ਗੁਰਦਾਸਪੁਰ ਦੇ ਕਸਬਾ ਕਾਪੀਆਂ ਵਿਖੇ ਸੁਨਿਆਰੇ ਦਾ ਕੰਮ ਕਰਦਾ ਚਾਚਾ ਅਤੇ ਉਸ ਦੇ ਦੋ ਭਤੀਜੇ ਲੋਕਾਂ ਦਾ ਲਗਭਗ 2 ਗੋੜ ਰੁਪਏ ਦਾ ਸੋਨਾ ਲੈ ਕੇ ਫਰਾਰ ਹੋ ਗਏ ਸਨ ਇਹ ਚਾਚਾ ਭਤੀਜਾ ਲੋਕਾਂ ਨੂੰ ਗੋੜ ਲੋਨ ਦਿੰਦੇ ਸਨ ਪਰ ਜਦੋਂ ਸੋਨਾ ਜ਼ਿਆਦਾ ਇਕੱਠਾ ਹੋ ਗਿਆ ਤੇ ਸੋਨੇ ਦਾ ਭਾਅ ਵੀ ਲਗਾਤਾਰ ਵਧਣ ਲੱਗ ਪਿਆ ਤਾਂ ਤਿੰਨੋਂ ਆਪਣੀ ਦੁਕਾਨ ਛੱਡ ਫਰਾਰ ਹੋ ਗਏ ਪਰ ਹੁਣ ਕਾਪੀਆਂ ਪੁਲਿਸ ਨੇ ਇਹਨਾਂ ਵਿੱਚੋਂ ਇੱਕ ਭਤੀਜੇ ਨੂੰ ਅੰਮ੍ਰਿਤਸਰ 에ਰਪੋਰਟ ਤੋਂ ਗ੍ਰਿਫਤਾਰ ਕਰ ਲਿਆ ਹੈ ਅੱਗੇ ਦੇਖੋ ਪੁਲਿਸ ਨੇ ਕੀ ਦਿੱਤੀ ਜਾਣਕਾਰੀ ਸਭ ਤੋਂ ਪਹਿਲਾਂ ਕਾਦੀਆਂ ਸ਼ਹਿਰ ਦੇ ਸਾਰੇ ਜਿੰਨੇ ਵੀ ਨਮਾਜ਼ਦੇ ਐ ਉਹਨਾਂ ਨੂੰ ਸਸਰੀ ਕਾਲ ਤੇ ਸ਼ਹਿਰ ਦੇ ਵਿੱਚ ਜਿਹੜੀਆਂ ਇਹੋ ਜਿਹੀਆਂ ਕੋਈ ਵੀ ਠੱਗੀਆਂ ਚੋਰੀਆਂ ਜਿਹੜੀਆਂ ਉਹ ਨਹੀਂ ਹੋਣ ਦਿੱਤੀਆਂ ਜਾਏਗੀਆਂ ਕੁਝ ਸਮਾਂ ਪਹਿਲਾਂ ਇੱਕ ਰਾਗਵ ਮੁਥਰਾ ਉਹਦਾ ਭਰਾ ਤੇ ਇੱਕ ਚਾਚਾ ਇਹਨਾਂ ਤਿੰਨਾਂ ਤਿੰਨਾਂ ਨੇ ਰਲ ਕੇ ਇੱਕ ਠੱਗੀ ਦੀ ਦੁਕਾਨ ਖੋਲੀ ਜਿੱਤੇ ਲੋਕਾਂ ਦੇ ਕੋਲੋਂ ਜਿਹੜੇ ਪੈਸੇ ਲੋਕਾਂ ਨੂੰ ਵਿਆਜੀ ਦਿੰਦੇ ਸੀ ਤੇ ਸੋਨਾ ਰੱਖਦੇ ਸੀ ਜਾਂ ਪੈਸੇ ਲੈਂਦੇ ਸੀ ਇਸੇ ਤਰ੍ਹਾਂ ਇਹਨਾਂ ਨੇ ਬਹੁਤ ਸਾਰੇ ਲੋਕਾਂ ਕੋਲ 1 ਕਰੋੜ 92 ਲੱਖ ਦੀ ਠੱਗੀ ਮਾਰੀ ਤੇ 42 ਤੋਂ 42 ਤੋਲੇ ਸੋਨਾ ਇਹ ਲੈ ਕੇ ਤੇ ਉਸ ਤੋਂ ਬਾਅਦ ਜਿੰਦੇ ਮਾਰ ਕੇ ਫਰਾਰ ਹੋ ਗਏ ਜਿਹਦੇ ਅਗੇਂਸਟ ਮੁਕਦਮਾ ਨੰਬਰ 6/24 ਥਾਣਾ ਕਾਦੀਆਂ ਦਰਜ ਹੈ ਤੇ ਅਸੀਂ ਤਫਤੀਸ਼ ਦਰਾਂਲ ਇਨਫੋਰਮੇਸ਼ਨ ਦੇ ਤੌਰ ਤੇ ਉਹਨਾਂ ਵਿੱਚੋਂ ਇੱਕ ਵਿਅਕਤੀ ਨੂੰ ਕੱਲ ਅੰਮ੍ਰਿਤਸਰ ਤੋਂ ਜਿਹੜਾ ਵਾ ਉਹ ਕਾਬੂ ਕੀਤਾ ਉਦੀ ਜਿਹੜੀ ਅਮਰੀਕੀ ਨਾਲ ਕਸ਼ਿਸ਼ ਅਸੀਂ ਕਰ ਰਹੇ ਆ ਇਹਦਾ ਨਾਮ ਰਾਗਵ ਲੁਥਰਾ ਤੇ ਇਹ ਪ੍ਰੇਮਨਗਰ ਮੱਲਾਕਾਦੀਆਂ ਦਾ ਰਹਿਣ ਵਾਲਾ ਵਾ ਇਸ ਵੇਲੇ ਜਿਹੜੇ ਇਥੋਂ ਸਭ ਜਿੰਦੇ ਮਾਰਕੇ ਤੇ ਇਹ ਪਰਿਵਾਰ ਸਮੇਤ ਕਿਤੇ ਅਣਦਸੀ ਜਗ੍ਹਾ ਤੇ ਚਲੇ ਗਏ ਸੀ ਤੇ ਇਹਦੇ ਜਿਹੜੇ ਬਾਕੀ ਇੱਕ ਚਾਚਾ ਤੇ ਇੱਕ ਜਿਹੜਾ ਇਹਦਾ ਭਰਾ ਵਾ ਉਹਨਾਂ ਨੂੰ ਇਹਦੀ ਨਿਸ਼ਾਨਦੇਹੀ ਤੇ ਜਿਹੜਾ ਵਾ ਉਹ ਜਲਦੀ ਕਾਬੂ ਕੀਤਾ ਜਾਏਗਾ ਇਹਦਾ ਰਿਮਾਂਡ ਲਿਆ ਸੀ 3 ਦਿਨ ਦਾ ਰਿਮਾਂਡ ਕੋਰਟ ਨੇ ਦਿੱਤਾ ਤੇ ਉਹਦੇ ਤਹਿਤ ਇਹਨਾਂ ਕੋਲ ਜਿਹੜੀ ਹੋਰ ਕਸ਼ਿਸ਼ ਕੀਤੀ ਹੈ ਇਹ ਵਾ ਜਿਹੜਾ ਇੱਕ ਚਾਚਾ ਉਹਦਾ ਨਾਮ ਹੈਗਾ ਕਰਨ ਲੁਤਰਾ ਤੇ ਇੱਕ ਇਹਦਾ ਭਰਾ ਹੈਗਾ ਉਹਦਾ ਨਾਮ ਹੈਗਾ ਕੇਵਲ ਕ੍ਰਿਸ਼ਨ ਲੁਤਰਾ ਜੀ ਤੇ ਦੋਵਾਂ ਦੇ ਜਿਹੜੇ ਇਹ ਹੈਗੇ ਦੋਵੇਂ ਇੱਕ ਚਾਚਾ ਤੇ ਇੱਕ ਭਰਾ ਆ ਇਹਨਾਂ ਨੂੰ ਵੀ ਜਲਦੀ ਕਾਬੂ ਕੀਤਾ ਜਾਏਗਾ